ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਹੁਣ ਪਾਈਏ ਸਲਗਮਾਂ ਦੀ ਸਬਜ਼ੀ ਦੇ ਵਿੱਚ ਅੱਲਣ। ਇੱਧਰ ਭੁੰਨਣ ਡਏ ਆ ਤੜਕਾ, ਉਧਰ ਧਰਤਾ ਦੁੱਧ। ਅੱਲਣ ਆਪਾਂ ਪਾਉਣਾ ਸੁੱਕਾ ਹੀ। ਮੈਂ ਘੋਲ ਕੇ ਅੱਲਣ ਨਹੀਂ ਪਾਉਂਦੀ, ਨਾ ਸਲਗਮਾਂ ਦੇ ਵਿੱਚ ਤੇ ਨਾ ਸਾਗ 'ਚ। ਮੈਂ ਮਕਈ ਦੇ ਆਟੇ ਦਾ ਅੱਲਣ ਪਾਉਣ ਡਈ। ਕਈ ਭੈਣਾਂ ਕਣਕ ਦਾ ਪਾ ਲੈਂਦੀਆਂ, ਕਈ ਬੇਸਣ ਦਾ ਪਾ ਲੈਂਦੀਆਂ, ਪਰ ਅਸੀਂ ਸ਼ੁਰੂ ਤੋਂ ਹੀ ਸੁੱਕਾ ਅੱਲਣ ਪਾਉਣਾ ਤੇ ਪਾਉਣਾ ਵੀ ਏਦਾਂ ਹੀ, ਘੋਲ ਕੇ ਨਹੀਂ ਅੱਲਣ ਪਾਉਣਾ। ਹੁਣ ਆਹ ਸਬਜ਼ੀ ਬਣ ਡਈ ਖੁੱਲ੍ਹਾ, ਉਹਨੂੰ ਮੈਂ ਕਿਹਾ ਸੀ ਤੜਕਾ, ਤੁਹਾਨੂੰ ਕਿਹਾ ਸੀ ਲਾਉਣਾ। ਮੈਂ ਵਾਹਵਾ ਲਸਣ ਉਧਰ ਦਾ ਚੀਰਿਆ। ਇਹਦੇ ਵਿੱਚ ਜਿਹੜਾ ਰੇਜੇ ਸਬਜ਼ੀ ਦੇ ਵਿੱਚ ਪਾਇਆ ਸਮਾਨ ਵੱਖਰਾ। ਲਓ ਜੀ। ਬਾਬਾ ਜੀ ਰਹਿਰਾਸ ਕਰਨ ਡਏ ਸੀ ਤੇ ਮਨਾਉ ਸਾਹਿਬ ਲੈਣ ਡਏ। ਲਓ ਜੀ, ਪਤੀਲਾ ਵੱਜ ਕੇ ਨਾ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਸਤਿਨਾਮ। ਵਾਹਿਗੁਰੂ। ਹਰਿਮੰਦਰ ਸਾਹਿਬ ਤੋਂ ਬਾਬਾ ਜੀ ਰਹਿਰਾਸ ਕਰਕੇ ਹਟੇ, ਮਨਾਉ ਸਾਹਿਬ ਲੈਣ ਡਏ। ਵਾਹਿਗੁਰੂ, ਵਾਹਿਗੁਰੂ।
ਕੁਛ ਨਹੀਂ ਰੀਝਾ, ਬਹੁਤ ਹਨੇਰਾ ਜੀ। ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੀਆਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਸਾਥ ਸਪੋਰਟ ਵੱਧ ਤੋਂ ਵੱਧ ਕਰੋ। ਗੈਸ ਫੁੱਲ ਨਹੀਂ ਕਰਨਾ, ਫਿਰ ਮੇਰਾ ਧਿਆਨ ਇੱਧਰ ਹੋ ਜਾਂਦਾ, ਦੁੱਧ ਜਿਹੜਾ ਉਬਲ ਜਾਂਦਾ। ਆਵੇ ਸਵੇਰੇ ਜਿਹੜੇ ਫੁਲਕੇ ਪਕਾਏ ਦੋ, ਕਣਕ ਦੀਆਂ ਵੀ ਹੈਗੀਆਂ। ਲਓ ਜੀ, ਤੜਕਾ ਵੇਖ ਲਓ ਭੁੱਜ ਗਿਆ ਜੀ। ਆਪਾਂ ਹੁਣ ਓਨਾ ਕੁ ਤੜਕਾ ਲਾਉਣਾ ਵਾ ਜਿੰਨੀ ਕੁ ਨਾ ਸਬਜ਼ੀ ਖਾਧੀ ਜਾਵੇ। ਲਓ। ਵਾਹਿਗੁਰੂ ਜੀ ਕੀ ਫਤਿਹ। ਲਓ, ਹੁਣ ਪਾ ਲਈਏ ਧਨੀਆ ਦੱਬ ਕੇ। ਬੀਬੀਆਂ ਓਨਾ ਚਿਰ ਭਾਈ ਕੋਲ ਸਬਜ਼ੀ ਨਹੀਂ ਲੈਂਦੀਆਂ ਜਿੰਨਾ ਚਿਰ ਭਾਈ ਨੂੰ ਪੁੱਛੀਦਾ ਧਨੀਆ ਹੈਗਾ। ਚਲੋ, ਇਹਨੂੰ ਕਰਨਾ ਘੱਟ ਤੇ ਆਹ ਧਨੀਆ ਨਾ, ਇਹਨੂੰ ਆਪਾਂ ਫੇਰ ਚੁੱਕ ਲੈਂਦੇ ਤੇ ਆਹ ਪਤੀਲਾ ਗਰਮ ਵਾ, ਇਹਨੂੰ ਕਰ ਦਿੰਦੇ ਪਾਸੇ। ਕਿਉਂਕਿ ਕੰਮ ਜਿਹੜੇ ਨਾਲੋਂ ਨਾਲ ਹੀ ਸਾਂਭਣੇ ਚਾਹੀਦੇ। ਪਾਣੀ ਠੰਡੇ ਨਾਲ ਹੀ ਪੱਕਣਾ ਆਟਾ ਇਹ। ਆਹ ਤੁਹਾਡੇ ਸਾਹਮਣੇ ਆ, ਵੇਖ ਲਓ, ਕੋਈ ਪਾਣੀ ਮੈਂ ਗਰਮ ਗੁਰਮ ਨਹੀਂ ਕੀਤਾ ਤੇ ਉਹ ਬਹੁਤ ਵਧੀਆ ਆਟਾ ਹੁੰਦਾ ਏ। ਵਾਹ, ਸਤਿ ਮਹਾਰਾਜ ਤੇਰਾ ਹੀ ਆਸਰਾ ਈ। ਜੋਤ ਦਾ ਡੈਡੀ ਆਂਹਦਾ ਦੋ ਫੁਲਕੇ ਮੈਂ ਖਾਣੇ, ਤੇ ਮਾਣੂ ਨੇ ਤੇ ਆਵੇ ਹੁਣ ਰੋਟੀ ਖਾਧੀ ਆ ਤੇ ਨਾਲ ਉਹਨੇ ਪੀ ਲਈ ਚਾਹ, ਬਸ ਉਹਨੇ ਨਹੀਂ ਹੁਣ ਰੋਟੀ ਖਾਣੀ। ਨਾਲ ਨਾਲ ਮੈਂ ਕਿਹਾ ਸਬਜ਼ੀ, ਨਾਲੇ ਆਪਾਂ ਉਹਦੇ ਵਿੱਚ ਅਲਣ ਪਾਇਆ ਸੀ ਨਾ, ਉਹ ਅਲਣ ਜਿਹੜਾ ਵਾ। ਕਈ ਬੀਬੀਆਂ ਏਦਾਂ ਕਰਦੀਆਂ, ਅਲਣ ਪਾ ਕੇ ਤੇ ਫੇਰ ਗਰਮ ਪਾਣੀ ਪਾਉਂਦੀਆਂ ਵੀ ਪਤਲਾ ਹੋ ਜੇ। ਇਹ ਮੈਂ ਪਾਣੀ ਪੂਣੀ ਨਹੀਂ ਪਾਉਂਦੀ ਹੁੰਦੀ, ਓਦਾਂ ਉਹਨੂੰ ਭਾਵੇਂ ਗਰਮ ਰੱਖਦਾਂ। ਅੱਜ ਮੱਖਣੀ ਨਹੀਂ ਪਾਉਣੀ, ਅੱਜ ਪਾਉਣਾ ਦੇਸੀ ਘਿਓ। ਆਹ ਵੇਖ ਲਓ, ਤੁਹਾਡੇ ਸਾਹਮਣੇ ਮੈਂ ਠੰਡੇ ਪਾਣੀ ਨਾਲ ਪਕਾ ਤਾ ਜੀ ਆਟਾ।
ਸਬਜ਼ੀ ਢੱਕ ਦਈਏ। ਚਲੋ ਜੀ, ਧਰ ਦਈਏ ਤਵਾ। ਕੈਮਰਾ ਮਾੜਾ ਪਿੱਛੇ ਕਰ ਲਾਂ। ਵਾਹਿਗੁਰੂ। ਬਸ ਇੰਨੇ ਫੁਲਕੇ ਬਣਾਉਣੇ ਆਪਾਂ, ਪੰਜ ਬਣ ਜਾਣ, ਛੇ ਬਣ ਜਾਣ, ਸੱਤ ਬਣ ਜਾਣ। ਇਹ ਸਿਰਫ ਮੈਂ ਸਬਜ਼ੀ ਦੇ ਵਿੱਚ ਅੱਲਣ ਪਾਉਣ ਦਾ ਕਰਕੇ, ਪ੍ਰਸ਼ਾਦੇ ਬਣਾਉਣ ਦਾ ਕਰਕੇ ਮੈਨੂੰ ਵੀਡੀਓ ਦੋ ਕਰਨੀਆਂ ਪਈਆਂ, ਨਹੀਂ ਤੇ ਮੈਂ ਨਹੀਂ ਸੀ ਕਰਨੀਆਂ। ਬਾਕੀ ਚਲੋ, ਜਿਹੜੀ ਪਹਿਲੀ ਵੀਡੀਓ ਆ, ਉਹਨੂੰ ਵੱਧ ਤੋਂ ਵੱਧ ਪਿਆਰ ਦਿਓ, ਆਪਣਾ ਸਾਥ ਸਪੋਰਟ ਏਦਾਂ ਹੀ ਬਣਾ ਕੇ ਰੱਖਿਓ ਸਭ ਭੈਣ ਭਰਾ। ਘਿਓ ਲਾ ਲਈਏ ਤਵੇ ਨੂੰ, ਰੁੱਖੇ ਤਵੇ ਤੇ ਰੋਟੀ ਨਹੀਂ ਪਾਈ ਦੀ। ਅੱਜ ਕੱਲ੍ਹ ਤੇ ਅੱਗੇ ਕਲਯੁੱਗ ਦਾ ਜ਼ਮਾਨਾ, ਜੀ ਤੇ ਅੱਗੇ ਰੁੱਖੇ ਹੋਏ ਫਿਰਦੇ ਆ, ਕਿਸੇ ਦੇ ਵਿੱਚ ਮੋਹ ਪਿਆਰ ਤੇ ਅੱਗੇ ਹੈ ਨਹੀਂ। ਲਓ ਜੀ, ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, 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 ਸਤਿਨਾਮ। ਲਓ ਜੀ, ਮਾਲਕ ਦਾ ਨਾਮ ਲੈ ਕੇ ਆਪਾਂ ਪਹਿਲਾ ਫੁਲਕਾ ਦਿੱਤਾ ਜੀ ਪਾ, ਤੇ ਇਦਾਂ ਕਰਕੇ ਜਿਹੜੇ ਪੰਜ ਛੇ ਫੁਲਕੇ ਬਣਾ ਕੇ ਤੇ ਚਲੋ ਜੀ, ਹੋਰ ਪ੍ਰਸ਼ਾਦੇ ਛਕ ਕੇ ਵਿਹਲੇ, ਚੱਲ ਗਏ ਅੰਦਰ। ਠੰਡ ਬਹੁਤ ਜ਼ਿਆਦੀ ਆ, ਆਪਾਂ ਕੀ ਕਰਨਾ। ਅੱਗੇ ਤੇ ਮਾਲ ਡੰਗਰ ਹੁੰਦਾ ਸੀ ਤੇ ਆਖੀਦਾ ਉਹਨਾਂ ਨੂੰ ਬੰਨ੍ਹਣਾ ਕਰਨਾ, ਸੌ ਕੰਮ। ਹੁਣ ਤੇ ਪ੍ਰਸ਼ਾਦੇ ਆ ਜਾਂ ਕੱਪੜੇ ਧੋ ਲਏ, ਸਫਾਈਆਂ ਕਰ ਲਈਆਂ, ਫਿਰ ਵੀ ਕੰਮ ਬਹੁਤ। ਆਖ ਦਿੰਦੇ ਸ਼ਹਿਰ 'ਚ ਕੰਮ ਨਹੀਂ, ਸ਼ਹਿਰ 'ਚ ਕੰਮ ਜ਼ਿਆਦੇ ਆ। ਰੋਟੀ ਤਿੰਨ ਟਾਈਮ ਪਕਾਉਣੀ ਕਰਨੀ, ਬੀਬੀਆਂ ਵਿਹਲੀਆਂ ਨਹੀਂ ਆ, ਪਿੰਡਾਂ ਨਾਲੋਂ ਸਗੋਂ ਜ਼ਿਆਦਾ ਕੰਮ ਆ। ਇਹ ਤੇ ਹੁਣ ਇਹ ਆ ਵੀ ਆਪਾਂ ਸਾਰੇ ਕੰਮ ਕੈਮਰਾ ਚੁੱਕ ਕੇ ਨਹੀਂ ਵਿਖਾ ਸਕਦੇ, ਕੰਮ ਬਹੁਤ ਜ਼ਿਆਦੇ ਭੈਣੋ। ਲਓ ਜੀ। ਮੈਂ ਹੁਣ ਲਓ ਜੀ, ਵਾਹ, ਸਤਿਨਾਮ। ਤੁਸੀਂ ਵੀ ਗਰਮ ਗਰਮ ਲੈਣ ਡਏ ਪ੍ਰਸ਼ਾਦੇ, ਸਭ ਭੈਣ ਭਰਾ ਛਕ ਲਓ ਮਕਈ ਦੇ। ਕਿ ਉਹ ਨਾ ਸਲਗਮਾਂ ਦੀ ਸਬਜ਼ੀ ਦੇ ਨਾਲ ਕੱਲਿਆਂ ਨੇ ਖਾ ਲਏ। ਮੈਂ ਫਿਰ ਜਦੋਂ ਰਸੋਈ ਚ ਆਉਂਦੀ, ਮੈਂ ਸ਼ਾਲ ਨਹੀਂ ਲੈਂਦੀ, ਮੈਨੂੰ ਨਾ ਸ਼ਾਲ ਦੇ ਨਾਲ ਕੰਮ ਨਹੀਂ ਹੁੰਦਾ। ਨਾਲੇ ਮੈਂ ਵੈਸੇ ਵੀ ਨੰਗਾ ਸਿਰ ਰੱਖਦੀ ਨਹੀਂ ਆ।
ਨੰਗਾ ਸਿਰ ਤੇ ਰਸੋਈ 'ਚ ਉਂਝ ਹੀ ਮਾੜਾ, ਕੁਛ ਵੀ ਕਰੋ, ਸਿਰ ਢੱਕ ਕੇ ਹੀ। ਆਟਾ ਗੁੰਨੋ, ਝਾੜੂ ਲਾਓ, ਪ੍ਰਸ਼ਾਦੇ ਪਕਾਓ, ਪ੍ਰਸ਼ਾਦੇ ਫੜਾਓ, ਵਾਹਿਗੁਰੂ ਵਾਹਿਗੁਰੂ ਕਰੋ, ਮਹਾਰਾਜ ਬਰਕਤ ਪਾਊਗਾ। ਬਾਕੀ ਕੰਮ ਬੰਦੇ ਦੇ ਕਰਮ ਵਾ, ਕੰਮ ਆਪਣੇ ਹੱਥੀਂ ਕਰਾਂਗੇ ਤੇ ਦਿਲ ਵੱਧਦਾ, ਕਹਿੰਦੇ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰਗੇ। ਜਿਹੜਾ ਕਿਸੇ ਕੋਲ ਕੰਮ ਕਰਾਉਣਾ, ਨਾਲੇ ਉਡੀਕਣਾ, ਨਾਲੇ ਪੈਸੇ ਦੇਣੇ, ਤੇ ਜੇ ਉਹਨੂੰ ਕਵਾਂਗੇ ਕੁਛ ਤੇ ਅਗਲਿਆਂ ਕੰਮ ਛੱਡ ਕੇ ਗਾਂਹ ਜਾਣਾ। ਸੌ ਬੰਨੀ ਰੱਟਾ, ਬਗਾਨੇ ਬੰਦੇ ਨੂੰ ਕੰਮ ਤੇ ਰੱਖਣਾ ਸੌਖਾ ਹੀ ਪਿਆ। ਜਿੰਨੀਆਂ ਭੈਣਾਂ ਵੀਡੀਓ ਤੇ ਕਮੈਂਟ ਕਰਦੀਆਂ, ਲਾਈਵ 'ਚ ਵੀ ਆਇਆ ਕਰੋ। ਲਾਈਵ ਦੇ ਵਿੱਚ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਭੈਣਾਂ ਵੀ ਲਾਈਵ ਲਾਉਂਦੀਆਂ ਵਾ। ਜੇ ਟਾਈਮ ਦਓਗੇ ਤੇ ਫਿਰ ਮੈਂ ਵੀ ਤੁਹਾਨੂੰ ਟਾਈਮ ਦਊਂਗੀ। ਦਿਨੇ 2 ਵਜੇ, 2 ਤੋਂ 3 ਤੇ ਰਾਤ ਨੂੰ 7 ਤੋਂ 8। ਲਓ ਜੀ, ਆ ਵੇਖ ਲਓ। ਮੈਂ ਤਾਂ ਪੰਜਾਂ ਚੌਂ ਰੋਟੀਆਂ ਦਾ ਆਟਾ ਮਲਿਆ ਸੀ, ਫੁਲਕੇ ਜਿਹੜੇ ਵੱਧ ਹੋ ਜਾਣੇ ਆ। ਆ ਫੜ ਲਓ ਆਣ ਕੇ ਰੋਟੀ, ਜਿਹੜੇ ਖਾਣੇ ਦੋ ਫੁਲਕੇ ਖਾ ਕੇ ਪਾਸੇ ਹੋ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ। ਲਓ ਜੀ, ਮੈਂ ਇੱਦਾਂ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਵੀਡੀਓ ਜੋੜ ਤੋੜ ਕੀ ਕਰਨਾ, ਤੁਹਾਨੂੰ ਮੈਂ ਵਿਖਾ ਦਿੰਦੀ ਥਾਲੀ ਵੀ ਤਿਆਰ ਕਰਕੇ। ਪਾਣੀ ਭਰਨਾ ਸੀ ਓਨਾ ਚਿਰ।